ਰੱਬ ਬਣਾ ਸਕਦੇ ਹਾਂ ਧੰਨਵਾਦ ਇਹ ਤਾਂ ਬਿਜਾਰਤਨ ਅਨੁਪ੍ਰੋਤ ਕਰਨ ਲਈ ਸੋ ਮੈਂ ਕੁਝ ਸ਼ਬਦ ਆਪਣੇ ਉਹਨਾਂ ਕਹਿਣਾ ਚਾਹਾਂਗੀ ਇਹ ਥੋੜੇ ਜਿਹਾ ਸਾਸਸ ਦੇ ਬਾੜੀ ਵਿੱਚ ਤੁਹ ਲਾਸਦੀਆਂ ਤੇ ਸਾਡੇ ਲੋਕ ਚੱਕਰ ਦਾ ਸਾਸਸ ਕبھی ਹੋਈ ਨਹੀਂ ਉਹਨਾਂ ਨੇ ਇਹ ਬਾਰੇ ਕੀ ਕਿਹਾ ਉਹਨਾਂ ਨੇ ਇੱਕ जिसन किया गया भ्रष्टाचार तो चार तरह का होंगे चार तरह नजराना शुकराना जबराना कहते हैं क्या नजराना पहला होंगे अच्छा कहने काम जल्दी हो जाए शुकराना कहते शुकराना का कहें अवसर पता ही नहीं होंगे ओन देख के बहुत कुछ हो जाता है ਕੁਤ ਬਿਨਾ ਦੱਸਿਆ ਜਾਂਦਾ ਕਹਿੰਦੇ ਹਕਰਾਨਾ ਹਕਰਾਨਾ ਕਹਿੰਦੇ ਇਹ ਆ ਵੰਡਿਆ ਵੰਡਾਇਆ ਹਿੱਸਾ ਹੁੰਦਾ ਜਿਹੜਾ ਪੁੰਚ ਨਹੀਂ ਪੁੰਚ ਨਹੀਂ ਸਾਹ ਦੇ ਜਬਰ ਮਾਜੀ ਬੀਜੀਪੀ ਵਿਜਲਸ ਇਕਵਿੰਦਰ ਜੀ ਪ੍ਰਿੰਸੀਪਲ ਮੈਮ ਪਰਣਾ ਅਭਰਾਏ ਸੀ ਐਂਡ ਅਨਦਰ ਅਫੀਸਰ ਸਟਾਫ ਕ੍ਰਿਤੀ ਅਮ ਕਮਲ ਜੀ ਪ੍ਰੈਸ ਤੋਂ ਆਏ ਹੋਏ ਸਾਡੇ ਦੋਸਤ ਉਸਮਨ ਦੇਖ ਰਹੇ ਹਾਂ ਪੰਚਾਇਤਾਂ ਤੋਂ ਸਾਡੇ ਚੁਣੇ ਹੋਏ ਨੇ ਕੈਬਰੇ ਨੇ ਬਹੁਤ ਹੀ ਪਿਆਰੇ ਸਾਡੇ ਸਟੂਡੈਂਟਸ ਸਭ ਤੋਂ ਪਹਿਲਾਂ ਤਾਂ ਮੈਂ ਵਰਨਾ ਬਰਾਇ ਜੀ ਦਾ ਔਰ ਸੂਲ ਕਾਲਜ ਦੇ ਮੈਨੇਜਮੈਂਟ ਦਾ ਥੈਂਕਸ ਫੂਲ ਆ ਜਿਨ੍ਹਾਂ ਨੇ ਇੱਕ ਸਾਨੂੰ ਚੰਗਾ ਪਲੇਟਫਾਰਮ ਦੇ ਦਿੱਤਾ ਔਰ ਆਪਣੀ ਕਾਲਜ ਦੀ پلیਸ ਆਪਣਾ ਇਹ ਹਾਲ ਸਾਨੂੰ ਯੂਜ਼ ਕਰਨ ਲਈ ਲੋਅ ਦਿੱਤਾ ਆਈ ਐਮ ਰੀਅਲੀ థాంਕਫੁਲ ਔਰ ਇਸ ਨਾਲ ਹੀ ਡੀਪੀਆਰਓ ਸਾਹਿਬ ਦਾ ਵੀ ਮੈਂ థాంਕਫੁਲ ਹਾਂ ਮੈਂ ਦੇਖ ਰਿਹਾ ਵੀ ਵਿਜੀਲੈਂਸ ਅਵੇਰਨੈਸ ਵੀ ਇਹਦੇ ਵਿੱਚ ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਆ ਸਾਡੇ ਡੀਐਸਪੀ ਸਾਹਿਬ ਨੇ ਸਾਡੇ ਗਰੁੱਪ ਵਿੱਚ ਸਵੇਰੇ ਵੀ ਇਹਨਾਂ ਦੀ ਕਵਰੇਜ ਅਭਿਆ ਪ੍ਰੈਸ ਕਟਿੰਗਸ ਐਂਡ ਅਦਰ ਜਿਹੜੀਆਂ মিডিਆ ਦੇ ਹਾਈਲਾਈਟਸ ਸੀਗੀਆਂ ਉਹਨਾਂ ਨੇ ਸੰਪਾਈਆਂ ਸੋ ਮੈਂ ਗੋਵਿੰਦ ਹੱਕ ਉਹ ਕਹਿੰਦਾ ਵੀ ਜਿੰਨਾ ਹਫਤਾ ਇਹ ਚੱਲਦਾ ਰਹੇਗਾ ਇਹ ਤੇ ਇਹਨਾਂ ਦੀ ਟੀਮ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੇਗੀ ਆਪਣੇ ਕਾਲਜ ਦੇ ਸਟੂਡੈਂਟਸ ਪਹਿਲਾਂ ਮੈਂ ਬੋਲ ਗਏ ਜੀ ਐ ਸਾਹਿਬ ਸਾਰੇ ਪ੍ਰਸ਼ਤਾਜਾਰ ਬਾਰੇ ਖੱਤਮ ਬਾਰੇ ਕਾਫੀ ਕੁਝ ਤੋਂ ਇਹ ਦੱਸਿਆ ਤੋਂ ਮੈਨੂੰ ਲੱਗਦਾ ਵੀ ਮੈਂ ਪ੍ਰੈਕਟੀਕਲ ਜੀਆਂ ਗੱਲਾਂ ਤੇ ਤੁਹਾਡੇ ਨਾਲ ਗੱਲ ਕਰਾਂ ਵੀ ਬੇਸਿਕਲੀ ਵੀ ਤਾਂ ਤੁਹਾਨੂੰ ਜੀਏ ਸਾਹਿਬ ਨੇ ਦੱਸਿਆ ਵੀ ਇਹ ਜਿਹੜੇ ਭਾਰਤ ਦੇ ਲੋਹੇ ਪੁਰਸ਼ ਸਰਦਾਰ ਪੱਲਭਾਈ ਪਟੇਲ ਸਿਗੇ ਜਿਨ੍ਹਾਂ ਨੇ ਕਈ ਤਰ੍ਹਾਂ ਦੇ ਰੈਵੋਲੂਸ਼ਨ ਲਿਆਂਦੇ ਔਰ ਉਹਨਾਂ ਦੇ ਜਨਮ ਦਿਹਾੜੇ ਤੇ ਇਹ ਮਨਾਇਆ ਜਾਂਦਾ ਹੈ ਔਰ ਇਹਨੂੰ ਜਿਹੜੀ ਸੈਂਟਰ ਦੇ ਵਿੱਚ 99 ਸ਼ੁਰੂ ਕੀਤਾ ਗਿਆ ਤੇ ਉਸੇ ਹੀ ਲੇਟ ਪੰਜਾਬ ਮੋਂਮੈਂਟ 2015 ਤੋਂ ਹੁਣ ਤੱਕ ਰੈਗੂਲਰ ਨੂੰ ਆਲਮੋਸਟ ਹਰ ਕੁਪਰ ਦੇ ਲਾਸਟ ਵੀਕ ਅਸੀਂ ਸਾਰੀ ਸਟੇਟ ਚ ਮਨਾਉਂਦੇ ਆ ਔਰ ਉਹਦੇ ਵਿੱਚ ਹਰ ਵਾਰੀ ਕੋਈ ਨਾ ਕੋਈ ਤੁਹਾਡਾ ਦੀਏ ਨੂੰ ਨਾਲ ਇਦਾਂ ਇਸ ਵਾਰੀ ਕੀ ਅਰਿਚ ਆਕਸੀ ਸਾਡੀ ਸਾਂਝੀ ਜ਼ਿੰਮੇਵਾਰੀ ਹੈ ਵਿਜੀਲੈਂਸ ਇਜ਼ आवर ਸ਼ੇਅਰਡ ਰਿਸਪੋਨਸਿਬਿਲਟੀ ਔਰ ਇਹਦੇ ਵਿੱਚ ਕੋਈ ਜੱਟ ਨਹੀਂ ਬੀ ਸਾਡੀ ਸ਼ੇਅਰ ਰਿਸਪੌਂਸਿਬਿਲਟੀ ਹੀ ਹੈ ਜਿੰਨੀ ਦੇਰ ਤੱਕ ਸਾਡਾ ਸਮਾਜ ਸਾਡੀ ਸੋਚ ਸਮਝਦੇ ਮੇਰੀ অলਮੋਸਟ 32 ਇਅਰ ਦੀ ਜੌਬ ਹੋ ਚੁੱਕੀ ਹੈ ਮੈਂ ਹੈਵ ਜੁਆਇੰਡ ਪੰਜਾਬ ਪੁਲਿਸ ਇਨ 1994 ਸੋ ਮੈਂ ਲਗਭਗ ਉਹ ਦੇ ਉਤੇ ਇਨਸਪੈਕਟਰ ਡੀਐਸਪੀ ਐਸਪੀ ਹਰ ਤੱਕ ਵੀ ਉਹਨਾਂ ਦੀ ਸਾਰੀ ਟਿਨਯੂਰ ਫੀਲਡ ਦੀ ਹੈ ਸੋ ਇਹ ਉਹ ਤੋਂ ਤੱਕ ਮੇਰੇ ਲਈ ਮੈਂ ਬੜਾ ਇਸ ਕਲੀਅਰ ਕਿ ਇਹਦੀ ਨਹੀਂ ਇਹਦੀ ਸ਼ੇਅਰ ਰਿਸਪੋਨਸਿਬਿਲਟੀ ਨਹੀਂ ਹੈ ਕਿ ਨਹੀਂ ਠੀਕ ਹੋ ਸਕਦਾ ਕਿਉਂਕਿ ਜੇ ਪਲੀਜ਼ ਡਿਪਾਰਟਮੈਂਟ ਹੈ ਜਾਂ ਕੋਈ ਸਿਵਲ ਡਿਪਾਰਟਮੈਂਟ ਹੈ ਜੇ ਉੱਥੇ ਆ ਕੇ ਕੋਈ ਕਰੈਕਸ਼ਨ ਕਰ ਰਿਹਾ ਹੈ ਭਾਵੇਂ ਉਹ ਕੋਈ ਛੋਟਾ ਮੁਲਾਜ਼ਮ ਭਾਵੇਂ ਕੁਝ ਕੋਈ ਵੱਡਾ ਅਫਸਰ ਹੈ ਇਟਸ ਹੋਲਡ ਆਊਟ ਨਹੀਂ ਵੀ ਬੜਾ ਜੋਰ ਲਾਉਣ ਤੋਂ ਬਾਅਦ ਵੀ ਵੀ ਹੱਲੇ ਵੀ ਅਸੀਂ ਉਸ ਸਟੇਜ ਤੱਕ ਨਹੀਂ ਪਹੁੰਚੇ ਜਿੱਥੇ 12th ਕੰਟਰੀਜ਼ ਪਹੁੰਚ ਚੁੱਕੇ ਜੋ ਪ੍ਰਤੀਬੰਧ ਰਹਿਣਾ ਚਾਹੀਦਾ ਹੈ ਅਤੇ ਭ੍ਰਿਸ਼ਟਾਚਾਰ ਵਿਰੋਧ ਲੜਾਈ ਵਿੱਚ ਸਹਾਇਤਾ ਕਰਨੀ ਚਾਹੀਦੀ ਹੈ। ਹਰੇਕ ਖੇਤਰ ਵਿੱਚ ਨੇਗ ਨੀਤੀ ਅਤੇ ਬਿਧੀ ਵਿਧਾਨ ਦੀ ਪਾਲਣਾ ਕਰਨ ਲਈ ਅਸੀਂ ਨਾਂ ਕਦੇ ਰਿਸ਼ਤ ਰਵਾਂਗੇ ਅਤੇ ਨਾਂ ਕਦੇ ਰਿਸ਼ਵਰ ਰਵਾਂਗੇ। ਅਸੀਂ ਸਾਰੇ ਧੰਮ ਇਮਾਨਦਾਰੀ ਤੇ ਪਾਰਦਰਸ਼ੀ ਧੰਨ ਨਾਲ ਵਿਧੀ ਵਿਦਾਨ ਅਤੇ ਨਿਯਮਾਂ ਅਨੁਸਾਰ ਕਰਾਂਗੇ ਅਤੇ ਕਰਨ ਨੂੰ ਉਤਸ਼ਾਹਿਤ ਕਰਾਂਗੇ ਅਸੀਂ ਆਪਣੇ ਸਾਰੇ ਕਰਮਚਾਰੀਆਂ ਨੂੰ ਇਮਾਨਦਾਰੀ ਪਾਰਦਰਸ਼ਤਾ ਅਤੇ ਸਮਰਪਣ ਭਾਵਨਾ ਨਾਲ ਆਪਣੀ ਡਿਊਟੀ ਨੂੰ ਆਨਲੀ ਬਚਨ ਬੰਦ ਕਰਾਂਗੇ ਅਸੀਂ ਜਨਨਿਕ ਵਿੱਚ ਕਮ ਕਰਨ ਅਤੇ ਸਰਕਾਰੀ ਕਾਰਜਕਾਰੀ ਵਿੱਚ ਹਿੱਸੇਦਾਰੀ ਦੀ ਪੂਰਨ ਕਾਨੂੰਨ ਅਨੁਸਾਰ ਪਾਲਣਾ ਕਰਾਂਗੇ ਅਸੀਂ ਨਿੱਜੀ ਵਿਵਹਾਰ ਵਿੱਚ ਧਿਆਨਨਦਾਰੀ ਦੀ ਇੱਕ ਮੋਰੀ ਮਿਸਾਲ ਬਣ ਕੇ ਪ੍ਰੇਰਤ ਕਰਨ ਵਾਲੇ ਵਿਅਕਤੀਆਂ ਦਾ ਰਿਪੋਰਟ ਬਿਜ਼ਨਸ ਵਿਭਾਗ ਨੂੰ ਕਰਾਂਗੇ ਸਹੀ ਹੈ ਜੀ 27 ਤੋਂ 2 ਤੱਕ ਵਿਜੀਲੈਂਸ ਅਵੇਅਰਨੈਸ ਵੀਕ ਪੂਰੀ ਸਟੇਟ 'ਚ ਬਣਾਇਆ ਜਾ ਰਿਹਾ ਹੈ ਉਹਦੇ ਸਬੰਧ 'ਚ ਇਹ ਮੇਰੀ ਰੇਂਜ ਦੇ ਵਿੱਚ ਅਸੀਂ ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਅਵੇਅਰਨੈਸ ਵਾਲੇ ਫੰਕਸ਼ਨ ਰੱਖੇ ਆ ਉਹਦੇ ਬਾਬਤ ਹੀ ਅੱਜ ਮੈਂ ਇੱਥੇ ਨਵਾਂ ਸ਼ਹਿਰ ਆਇਆ ਸੀ ਉਹਦੇ ਵਿੱਚ ਅਸੀਂ ਡਿਪਟੀ ਆਰ ਰਸਾਂ ਸਾਹਿਬ ਔਰ ਸਿਵਲ ਐਡਮਿਨਿਸਟ੍ਰੇਸ਼ਨ ਜੀਏ ਸਾਹਿਬ ਵੀ ਇਹਨਾਂ ਨੇ ਬੜਾ ਅਚੰਭ ਕੋਆਰਡੀਨੇਟ ਕੀਤਾ ਔਰ ਅਲਗ-ਅਲਗ ਵਰਗਾਂ ਤੋਂ ਸਟੂਡੈਂਟਸ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਪੰਚਾਇਤ ਵਾਲੇ ਜਨ ਜੀਓਜ਼ ਉਹਨਾਂ ਦਾ ਇੱਕ ਫੰਕਸ਼ਨ ਆਰਗੇਨਾਈਜ਼ ਹੋਇਆ ਜਿਹਦੇ ਵਿੱਚ ਅਸੀਂ ਉਹਨਾਂ ਨੂੰ ਸਪੈਸ਼ਲੀ ਅਵੇਅਰ ਕੀਤਾ ਕਿ ਕ腐ਪਸ਼ਨ ਦੇ ਅਗੇਂਸਟ ਆਪਾਂ ਕਿਸ ਤਰ੍ਹਾਂ ਕੰਮ ਕਰਨਾ ਹੈ ਵਿਜੀਲੈਂਸ ਦਾ ਸਟਰਕਚਰ ਕੀ ਹੈ ਪੀਸੀ ਐਕਟ ਕੀ ਹੈ ਔਰ ਔਰ ਉਹਨਾਂ ਦੇ ਮਨ 'ਚ ਜੇ ਕਿਸੇ ਤਰ੍ਹਾਂ ਦਾ ਕੁਝ ਕਲੀਅਰ ਹੈ ਜਾਂ ਕੋਈ ਡਾਊਟ ਹੈ ਉਹਨਾਂ ਨੇ ਕਲੀਅਰ ਕੀਤਾ ਤਾਂ ਕਿ ਇੱਕ ਕਲੈਕਟਿਵ ਰਿਸਪੋਨਸੀਬਿਲਟੀ ਨਾਲ ਸਾਰੇ ਇਹਦਾ ਹਿੱਸਾ ਬਣ ਤਾਂ ਕਿ ਜਿਹੜੀ ਪੰਜਾਬ ਗਵਰਨਮੈਂਟ ਨੇ ਇਹ ਮਹਮ ਭ੍ਰਿਸ਼ਟਾਚਾਰ ਦੇ ਅਗੇਂਸਟ ਵਿੱਢੀ ਹੈ ਤੇ ਉਹਨੂੰ ਫੋਰ ਹਿਲਾਰਾ ਮਿਲ ਸਕੇ ਔਰ ਚੰਗੇ ਰਿਜ਼ਲਟਸ ਆ ਸਕਣ